ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਦਾ ਲੱਖ ਲੱਖ ਸ਼ੁਕਰ ਹੈ, ਮੈਂ ਵੀ ਠੀਕ ਠਾਕ ਹਾਂ। ਤੇ ਅੱਜ ਅਸੀਂ Shri hajur sahib ਜੀ ਤੋਂ ਹੀ ਭਗਤ ਨਾਮਦੇਵ ਜੀ ਦੇ ਗੁਰਦੁਆਰੇ ਜਾ ਰਹੇ ਸੀ ਤੇ ਰਸਤੇ ਵਿੱਚ ਆਹ ਵਾਲਾ ਜਿਹੜਾ ਆਹ ਵਾਲਾ ਗੁਰਦੁਆਰਾ, ਇਹ ਵੀ ਭਗਤ ਨਾਮਦੇਵ ਜੀ ਦੇ ਸੰਬੰਧ ਵਿੱਚ ਹੀ ਬਣਿਆ ਹੋਇਆ, ਕਿਉਂਕਿ ਭਗਤ ਨਾਮਦੇਵ ਜੀ ਦਾ ਜਿਹੜਾ ਮੰਦਿਰ ਹੈ, ਉਸ ਤੋਂ ਇਸ ਤੋਂ ਬਾਅਦ ਅਸੀਂ ਉਹਦੇ ਦਰਸ਼ਨ ਕਰਾਂਗੇ, ਜਿਹੜਾ ਭਗਤ ਨਾਮਦੇਵ ਜੀ ਦੇ ਲਈ ਭਗਵਾਨ ਨੇ ਉਸਦਾ ਮੂੰਹ ਘੁਮਾ ਦਿੱਤਾ ਸੀਗਾ ਤੇ ਉੱਥੇ ਕੋਈ ਲੰਗਰ ਵਗੈਰਾ ਦੀ ਕੋਈ ਵੀ ਵਿਵਸਥਾ ਨਹੀਂ ਹੈਗੀ। ਤੇ ਇਸ ਲਈ ਇਹ ਸੰਤਾਂ ਦੁਆਰਾ ਜਿਹੜੀਆਂ Shri hajur sahib ਜੀ ਤੋਂ ਭਗਤ ਨਾਮਦੇਵ ਜੀ ਦੇ ਮੰਦਿਰ ਦਰਸ਼ਨ ਕਰਨ ਆਉਂਦੀਆਂ, ਉਹਨਾਂ ਦੇ ਲਈ ਲੰਗਰ ਦਾ ਪ੍ਰਬੰਧ ਇਸ ਗੁਰਦੁਆਰਾ ਸਾਹਿਬ ਵਿੱਚ ਕੀਤਾ ਹੋਇਆ। ਤੇ ਇਸ ਗੁਰਦੁਆਰੇ ਦੀ ਇਹ ਪਰੰਪਰਾ, ਜਦੋਂ ਵੀ ਤੁਸੀਂ ਇੱਥੇ ਲੰਗਰ ਕਿੰਨੀ ਮਰਜ਼ੀ ਸੰਗਤ ਹੋਵੇ ਛਕਣ ਜਾਓਗੇ ਤੇ ਹਮੇਸ਼ਾ ਮੱਖਣ ਜ਼ਰੂਰ ਨਾਲ ਦਿੰਦੇ ਆ। ਤੇ ਅਸੀਂ ਵੀ ਇੱਥੇ ਸਾਰੀ ਸੰਗਤ ਨੇ ਇੱਥੇ ਲੰਗਰ ਛਕਿਆ ਤੇ ਲੰਗਰ ਛਕ ਕੇ ਬਹੁਤ ਹੀ ਜ਼ਿਆਦਾ ਆਨੰਦ ਆਇਆ। ਤੇ ਤੁਸੀਂ ਵੀ ਜੇ ਕਦੇ ਵੀ ਹਜ਼ੂਰ ਸਾਹਿਬ ਜਾਇਓ ਤੇ ਅੱਗੇ ਤੁਸੀਂ ਭਗਤ ਨਾਮਦੇਵ ਜੀ ਦਾ ਮੰਦਿਰ ਦੇ ਦਰਸ਼ਨ ਲਈ ਜਾਓਗੇ ਤੇ ਰਸਤੇ ਵਿੱਚ ਇਸ ਗੁਰਦੁਆਰਾ ਸਾਹਿਬ ਜਿਹੜਾ ਜ਼ਰੂਰ ਲੰਗਰ ਛਕ ਕੇ ਜਾਣਾ। ਜੇਕਰ ਵੀਡੀਓ ਪਸੰਦ ਆਉਂਦੀ ਹੈ, ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਫੁੱਲ ਵਾਚ ਕਰਿਓ।
ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਜ਼ਿੰਦਗੀ ਵਿੱਚ ਜਿਹੜਾ ਨਾਮ ਜਪਣਾ ਬਹੁਤ ਜ਼ਰੂਰੀ ਹੈ। ਗੁਰੂ ਸਾਹਿਬ ਜੀ ਇਹੀ ਕਹਿੰਦੇ ਆ, ਜੇ ਸਾਨੂੰ ਕੋਈ ਭੇਟਾ ਦੇਣੀ ਹੈ ਤਾਂ ਨਾਮ ਦੀ ਭੇਟਾ ਦਿਓ, ਨਾਮ ਜਪ ਕੇ ਦਿਓ ਜਿੰਨਾ ਨਾਮ ਤੁਸੀਂ ਜਪ ਸਕਦੇ ਹੋ। ਇੱਥੋਂ ਦੀ ਦੋ ਕਿਲੋਮੀਟਰ ਤੇ ਦੂਰੀ ਤੇ ਸ਼ਿਵਜੀ ਭਗਵਾਨ ਦਾ ਮੰਦਿਰ ਹੈ, ਜੋ ਕਿ ਪੂਰਾ ਘੁੰਮਿਆ ਹੋਇਆ। ਉਹ ਘੁੰਮਿਆ ਕਾਹਦੇ ਨਾਲ ਸੀ? ਨਾਮ ਦੀ ਸ਼ਕਤੀ ਨਾਲ। ਭਗਤ ਨਾਮਦੇਵ ਨੇ ਨਾਮ ਜਪਿਆ ਤਾਂ ਪਰਮਾਤਮਾ ਨੇ ਆਪਣੇ ਭਗਤ ਦੀ ਲਾਜ ਰੱਖੀ, ਆਪਣੇ ਭਗਤ ਦੀ ਸੁਣੀ। ਜੇ ਆਪਾਂ ਵੀ ਨਾਮ ਜਪਾਂਗੇ, ਪਰਮਾਤਮਾ ਆਪਣੀ ਵੀ ਸੁਣੂਗਾ। ਉਹ ਮੰਦਰ ਸਾਢੇ ਪੰਜ ਹਜ਼ਾਰ ਸਾਲ ਪੁਰਾਣਾ ਮੰਦਰ ਹੈ। ਸਾਢੇ ਸੱਤ ਸੌ ਸਾਲ ਪਹਿਲਾਂ ਇੱਥੇ ਭਗਤ ਨਾਮਦੇਵ ਜੀ ਆਏ ਸਨ। ਉਹਨਾਂ ਨੇ ਮੰਦਰ ਦੇ ਦਰਸ਼ਨ ਕੀਤੇ ਤੇ ਕੀਰਤਨ ਕਰਨ ਲੱਗ ਪਏ। ਉਹਨਾਂ ਦੇ ਕੀਰਤਨ ਦੇ ਵਿੱਚ ਇੰਨਾ ਪ੍ਰੇਮ, ਇੰਨਾ ਰਸ ਸੀ ਕਿ ਜਿੰਨੀ ਸੰਗਤ ਆਉਂਦੀ ਸੀ ਉਹ ਸਾਰੀ ਭਗਤ ਨਾਮਦੇਵ ਕੋਲ ਜਾਂਦੀ ਪਈ ਸੀ।
ਪੰਡਤਾਂ ਨੂੰ ਦੇਖ ਕੇ ਬਹੁਤ ਕ੍ਰੋਧ ਆਇਆ, ਗੁੱਸਾ ਆਇਆ ਕਿ ਜਿੰਨੀ ਸੰਗਤ ਆਉਂਦੀ ਹੈ ਉਹ ਸਾਰੀ ਭਗਤ ਨਾਮਦੇਵ ਕੋਲ ਜਾਂਦੀ ਪਈ ਹੈ। ਕੋਈ ਪਾਠ ਕਰਾਉਂਦਾ ਪਿਆ, ਕੋਈ ਪੂਜਾ ਕਰਾਉਂਦਾ ਪਿਆ, ਵੀ ਇਸ ਤਰ੍ਹਾਂ ਤਾਂ ਸਾਡਾ ਸਾਰਾ ਕੰਮ ਰੁਕ ਜਾਣਾ। ਤੇ ਉਸ ਟਾਈਮ ਤੇ ਜਾਤ ਪਾਤ ਵਿੱਚ ਬਹੁਤ ਜ਼ਿਆਦਾ ਭੇਦ ਭਾਵ ਕਰਦੇ ਸਨ। ਪੰਡਤਾਂ ਨੇ ਭਗਤ ਨਾਮਦੇਵ ਨੂੰ ਧੱਕੇ ਮਾਰ ਕੇ ਮੰਦਰ ਚੋਂ ਬਾਹਰ ਕੱਢ ਦਿੱਤਾ ਤੇ ਕਿਹਾ, ਤੁਸੀਂ ਛਿੰਬੇ ਹੋ, ਛੋਟੀ ਜਾਤ ਦੇ ਹੋ, ਤੁਸੀਂ ਇਸ ਮੰਦਰ ਦੇ ਵਿੱਚ ਕੀਰਤਨ ਨਹੀਂ ਕਰ ਸਕਦੇ। ਇਹ ਸੁਣ ਕੇ ਭਗਤ ਨਾਮਦੇਵ ਨੂੰ ਬਹੁਤ ਦੁੱਖ ਹੋਇਆ। ਜਦੋਂ ਭਗਤ ਨਾਮਦੇਵ ਨੂੰ ਧੱਕੇ ਮਾਰ ਕੇ ਮੰਦਰ ਚੋਂ ਬਾਹਰ ਕੱਢਿਆ ਸੀ, ਉਦੋਂ ਉਹਨਾਂ ਕੋਲ ਕੇਵਲ ਇੱਕ ਕਾਲੀ ਕੰਬਲੀ ਸੀਗੀ। ਉਹਨਾਂ ਨੇ ਆਪਣੀ ਕੰਬਲੀ ਚੁੱਕੀ ਤੇ ਮੰਦਰ ਦੇ ਪਿੱਛੇ ਜਾ ਕੇ ਬੈਠ ਗਏ। ਪਿੱਛੇ ਜਾ ਕੇ ਜੋ ਉਹਨਾਂ ਨੇ ਬਾਣੀ ਉਚਾਰੀ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਗਿਆਰਾਂ ਸੌ ਚੌਂਹਠ ਅੰਕ ਤੇ ਦਰਜ ਹੈ। ਉਹਨਾਂ ਨੇ ਕਿਹਾ, ਹਸਤ ਖਿਲਤ ਤੇਰੇ ਦਹੁਰੇ ਆਇਆ, ਭਗਤ ਕਰਤਨਾਮਾ ਪਕਰ ਉਠਾਇਆ, ਹਿੰਨੜੀ ਜਾਤ ਮੇਰੀ ਜਾਤ ਮਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਰਹਾਉ। ਲੈ ਕਮਲੀ ਚੱਲਿਓ ਪਲਟਾਏ, ਦੇਹੁਰੇ ਪਾਛੇ ਬੈਠਾ ਜਾਏ, ਜਿਉ ਜਿਉ ਨਾਮਾ ਹਰ ਗੁਣ ਉਚਰੈ, ਭਗਤ ਜਨਾ ਕੋ ਦੇਹੁਰਾ ਫਿਰੈ। ਭਾਵ ਕੇ ਭਗਤ ਨਾਮਦੇਵ ਨੇ ਪਰਮਾਤਮਾ ਨੂੰ ਕਿਹਾ, ਏ ਪ੍ਰਭੂ, ਮੈਂ ਤਾਂ ਹੱਸਦਾ ਖੇਲਦਾ ਤੇਰੇ ਦੁਆਰ ਤੇ ਆਇਆ ਸੀ, ਤੇਰਾ ਨਾਮ ਜਪ ਰਿਹਾ ਸੀ, ਤੇਰੀ ਭਗਤੀ ਕਰ ਰਿਹਾ ਸੀ। ਇਹਨਾਂ ਹੰਕਾਰੀ ਪੰਡਤਾਂ ਨੇ ਮੈਨੂੰ ਧੱਕੇ ਮਾਰ ਕੇ ਮੰਦਰ ਚੋਂ ਬਾਹਰ ਕੱਢ ਦਿੱਤਾ। ਜੇ ਤੂੰ ਆਪਣਾ ਨਾਮ ਜਪਾਉਣਾ ਸੀ, ਭਗਤੀ ਕਰਾਉਣੀ ਹੀ ਸੀ, ਤਾਂ ਮੈਨੂੰ ਕੋਈ ਉੱਚੀ ਜਾਤ ਵਿੱਚ ਜਨਮ ਦਿੰਦਾ ਕਿ ਤੇਰਾ ਨਾਮ ਜਪ ਸਕਦਾ, ਪਰ ਤੂੰ ਮੈਨੂੰ ਛੋਟੀ ਜਾਤ ਦੇ ਵਿੱਚ ਕਿਉਂ ਪੈਦਾ ਕਰ ਦਿੱਤਾ?
ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਪਰਮਾਤਮਾ ਨੇ ਆਪਣੇ ਭਗਤ ਦੀ ਲਾਜ ਰੱਖਣ ਲਈ, ਹੰਕਾਰੀ ਪੰਡਤਾਂ ਦੇ ਹੰਕਾਰ ਨੂੰ ਤੋੜਨ ਲਈ ਪੂਰਾ ਮੰਦਰ ਘੁਮਾ ਕੇ ਭਗਤ ਨਾਮਦੇਵ ਦੇ ਮੁਖ ਵੱਲ ਕਰ ਦਿੱਤਾ। ਆਖੋ ਸਤਨਾਮ। ਜਦੋਂ ਪੂਰਾ ਮੰਦਰ ਘੁੰਮ ਗਿਆ, ਪੰਡਤ ਹੈਰਾਨ ਹੋ ਗਏ, ਮੰਦਰ ਕਿਵੇਂ ਘੁੰਮ ਗਿਆ? ਸਾਹਮਣੇ ਦੇਖਿਆ ਭਗਤ ਨਾਮਦੇਵ ਜੀ ਨਾਮ ਜਪ ਰਹੇ ਸਨ। ਪੰਡਤ ਬਹੁਤ ਸ਼ਰਮਿੰਦਾ ਹੋਏ, ਉਹਨਾਂ ਨੇ ਜਾ ਕੇ ਭਗਤ ਨਾਮਦੇਵ ਤੋਂ ਮਾਫੀ ਮੰਗੀ। ਭਗਤ ਨਾਮਦੇਵ ਨੇ ਕਿਹਾ ਕਿ ਭਾਈ, ਜਾਤ ਪਾਤ ਵਿੱਚ ਭੇਦ ਭਾਵ ਨਹੀਂ ਕਰਨਾ ਚਾਹੀਦਾ, ਸੰਗਤ ਨੂੰ ਨਾਮ ਦੇ ਨਾਲ ਜੋੜਨਾ ਚਾਹੀਦਾ। ਜਿਸ ਜਗ੍ਹਾ ਤੇ ਬੈਠ ਕੇ ਭਗਤ ਨਾਮਦੇਵ ਨੇ ਬਾਣੀ ਉਚਾਰੀ, ਉੱਥੇ ਬਾਬਾ ਜੀ ਨੇ ਕਾਰ ਸੇਵਾ ਕਰਵਾ ਕੇ ਦਿੱਤੀ। ਉੱਥੇ ਮੰਦਰ ਵਿੱਚ ਆਪਾਂ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਕਰ ਸਕਦੇ, ਪੰਡਤਾਂ ਨੇ ਕਮੇਟੀ ਬਣਾ ਦੀ ਹੈ। ਇਸ ਕਰਕੇ ਬਾਬਾ ਜੀ ਨੇ ਇੱਥੇ ਜਗ੍ਹਾ ਲੈ ਕੇ ਸੰਗਤ ਦੀ ਸੇਵਾ ਲਈ ਤੇ ਭਗਤ ਨਾਮਦੇਵ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣਦਾ ਪਿਆ। ਸੰਗਤ ਨੂੰ ਬੇਨਤੀ ਹੈ, ਕਾਰ ਸੇਵਾ ਚੱਲਦੀ ਪਈ ਹੈ, ਜਿੰਨਾ ਕੁ ਤੁਸੀਂ ਸਹਿਯੋਗ ਕਰ ਸਕਦੇ ਹੋ ਜਾਂ ਕੋਈ ਸਿਮਰ ਦੀ ਸੇਵਾ ਕਰ ਸਕਦੇ ਹੋ ਤੇ ਜ਼ਰੂਰ ਕਰੋ। ਬਾਕੀ ਲਾਸਟ ਵਿੱਚ ਮੈਂ ਇਹੀ ਆਖੂੰਗਾ ਕਿ ਜਿੰਨਾ ਤੁਸੀਂ ਨਾਮ ਜਪੋਗੇ ਉਹਦੇ ਵਿੱਚ ਤੁਹਾਡਾ ਆਪਣਾ ਭਲਾ ਹੈ। ਜੇ ਆਪਾਂ ਗੱਲ ਕਰੀਏ ਭੁੱਖ ਉਹਨੂੰ ਲੱਗੀ ਹੈ, ਪ੍ਰਸ਼ਾਦਾ ਮੈਂ ਛਕ ਲੈਣਾ, ਤਾਂ ਉਹ ਗੱਲ ਨਹੀਂ ਬਣਨੀ। ਜਿਹੜਾ ਪ੍ਰਸ਼ਾਦਾ ਛਕੂਗਾ ਭੁੱਖ ਉਹਦੀ ਮਿਟਣੀ ਹੈ। ਉਸੇ ਤਰ੍ਹਾਂ ਜਿਹੜਾ ਨਾਮ ਜਪੂਗਾ ਭਲਾ ਉਹਦਾ ਹੋਣਾ, ਜਿਹੜਾ ਨਾਮ ਜਪੂਗਾ ਕਾਰਜ ਉਹਦੇ ਸਵਰਨੇ ਹੈ। ਪਿਆਰੇ ਬਾਬਾ ਨੰਦ ਸਿੰਘ ਜੀ ਦੇ ਬਚਨ ਨੇ, ਉਹ ਕਿਹਾ ਕਰਦੇ ਸਨ, ਜਿਹੜੇ ਰਾਤ ਨੂੰ ਜਾਗ ਕੇ ਨਾਮ ਜਪਣਗੇ, ਗੁਰੂ ਸਾਹਿਬ ਕਿਰਪਾ ਕਰਨਗੇ, ਉਹਨਾਂ ਨੂੰ ਰਾਤ ਨੂੰ ਹਸਪਤਾਲ ਨਹੀਂ ਦੇਖਣੇ ਪੈਣੇ। ਸੋ ਬੇਨਤੀ ਹੈ, ਵੱਧ ਤੋਂ ਵੱਧ ਨਾਮ ਜਪਿਆ ਕਰੋ, ਗੁਰੂ ਸਾਹਿਬ ਲਈ ਟਾਈਮ ਕੱਢਿਆ ਕਰੋ। ਬਾਕੀ ਇੱਥੇ ਆਈ ਸੰਗਤ ਤੋਂ ਨਾਮ ਦੀ ਸੇਵਾ ਲਈ ਜਾਂਦੀ ਹੈ, ਜਿਵੇਂ ਕਿ ਜਪਜੀ ਸਾਹਿਬ ਦੇ ਗੁਟਕਾ ਸਾਹਿਬ, ਸੁਖਮਨੀ ਸਾਹਿਬ ਦੇ ਗੁਟਕਾ ਸਾਹਿਬ ਅਤੇ ਇੱਕ ਸੌ ਅੱਠ ਮਣਕਿਆਂ ਦੀ ਮਾਲਾ ਸਿਮਰਨ ਫ੍ਰੀ ਦਿੱਤਾ ਜਾਂਦਾ ਹੈ। ਭੇਟਾ ਸਿਰਫ ਨਾਮ ਦੀ ਹੈ ਕਿ ਨਾਮ ਜਪਣਾ ਪੈਣਾ।
ਜੇ ਜਪਜੀ ਸਾਹਿਬ ਦਾ ਗੁਟਕਾ ਸਾਹਿਬ ਲੈਣਾ, ਇੱਕ ਦਿਨ ਚ ਦਸ ਪਾਠ, ਪੰਜਾਹ ਦਿਨ ਚ ਪੰਜ ਸੌ ਪਾਠ। ਜੇ ਸੁਖਮਨੀ ਸਾਹਿਬ ਦਾ ਗੁਟਕਾ ਸਾਹਿਬ ਲੈਣਾ, ਇੱਕ ਦਿਨ ਚ ਦੋ ਪਾਠ, ਪੰਜਾਹ ਦਿਨ ਚ ਸੌ ਪਾਠ। ਜੇ ਇੱਕ ਸੌ ਅੱਠ ਮਣਕਿਆਂ ਦੀ ਮਾਲਾ ਸਿਮਰਨ ਲੈਣਾ, ਸੌ ਮਾਲਾ ਵਾਹਿਗੁਰੂ ਜਾਪ ਕਰਨਾ, ਜਾਂ ਦਸ ਮਾਲਾ ਮੂਲ ਮੰਤਰ ਦੀਆਂ ਨਾਮ ਦੀ ਸੇਵਾ ਹੈ। ਜੇ ਕਿਸੇ ਮਾਈ ਭਾਈ ਨੇ ਨਾਮ ਦੀ ਸੇਵਾ ਲੈਣੀ ਹੋਵੇ, ਲੈ ਸਕਦੇ ਹੋ। ਪ੍ਰਸ਼ਾਦਾ ਪਾਣੀ ਤਿਆਰ ਹੈ, ਸਾਰੀ ਸੰਗਤ ਨੇ ਛਕ ਕੇ ਜਾਣਾ। ਸੰਗਤ ਨੇ ਇੱਕ ਬੇਨਤੀ ਹੋਰ ਹੈ ਕਿ ਸੇਵਾਦਾਰ ਘੱਟ ਨੇ, ਨਾਲ ਲੱਗ ਕੇ ਸੇਵਾ ਕਰਵਾ ਦਿਓ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰੀ ਭਗਤੀ ਕਰ ਰਿਹਾ ਸੀ। ਇੰਨਾ ਹੰਕਾਰੀ ਸੰਤਾਂ ਨੇ ਮੈਨੂੰ ਧੱਕੇ ਮਾਰ ਕੇ ਜੰਗਲ ਤੋਂ ਬਾਹਰ ਕਰ ਦਿੱਤਾ। ਜੇ ਤੂੰ ਆਪਣਾ ਨਾਮ ਜਪਾਉਣਾ ਸੀ, ਭਗਤੀ ਕਰਾਉਣੀ ਸੀ, ਤਾਂ ਮੈਨੂੰ ਕੋਈ ਉੱਚੀ ਜਾਤ 'ਚ ਜਨਮ ਦਿੰਦਾ।
ਹੂੰ ਹੂੰ ਹੂੰ।